ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਅੱਠ ਮਹਿੰਗੀਆਂ ਗੱਡੀਆਂ ਬਰਾਮਦ ਕਰਕੇ ਛੇ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਮੁਲਜ਼ਮਾਂ ਵੱਲੋਂ ਚੋਰੀ, ਐਕਸੀਡੈਂਟਲ ਜਾਂ ਫਿਰ ਅਧੂਰੀਆਂ ਕਿਸ਼ਤਾਂ ਵਾਲੀਆਂ ਗੱਡੀਆਂ ਦੇ ਦਸਤਾਵੇਜ਼, ਗੱਡੀਆਂ ਦੇ ਚਾਸੀ ਅਤੇ ਇੰਜਨ ਨੰਬਰ ਵਗੈਰਾ ਦੇ ਕਾਗਜ਼ਾਤ ਬਦਲ ਕੇ ਗੱਡੀਆਂ ਨੂੰ ਅੱਗੇ ਵੇਚ ਦਿੱਤਾ ਜਾਂਦਾ ਸੀ। ਬਰਨਾਲਾ ਪੁਲਿਸ ਦੇ ਸੀਆਈਏ ਸਟਾਫ ਦੀ ਪੁਲਿਸ ਵੱਲੋਂ ਇੱਕ ਨਾਕਾਬੰਦੀ ਦੇ ਦੌਰਾਨ ਕਾਬੂ ਕੀਤੀ ਗਈ ਗੱਡੀ ਤੋਂ ਇਸ ਗਿਰੋਹ ਦਾ ਪਰਦਾਫਾਸ਼ ਹੋਇਆ। ਪੁਲਿਸ ਨੇ ਹੁਣ ਤੱਕ ਗਿਰੋਹ ਤੋਂ ਤਿੰਨ ਕਰੇਟਾ, ਦੋ ਫਾਰਚੂਨਰ, ਇੱਕ ਥਾਰ, ਇੱਕ ਜ਼ੈਨ ਅਤੇ ਇੱਕ ਵਰਨਾ ਗੱਡੀ ਬਰਾਮਦ ਕੀਤੀ ਹੈ। ਪੁਲਿਸ ਵੱਲੋਂ ਇਸ ਮਾਮਲੇ 'ਚ ਹੋਰ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ।
ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੇ ਆਧਾਰ ਤੇ ਪਿਛਲੇ ਕੁਝ ਸਮੇਂ ਤੋਂ ਜਿਵੇਂ ਅਸੀਂ ਰੂਟੀਨ ਦੇ ਵਿੱਚ ਸਾਡੀ ਪੁਲਿਸ ਬਹੁਤ ਸਾਰੇ ਰੇਡਸ ਹੋਰ ਗਤੀਵਿਧੀਆਂ ਵੱਲ ਧਿਆਨ ਦਿੰਦੇ ਹੋਏ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਜਿਸ ਦੌਰਾਨ ਇਹ ਸਤਾਰਾਂ ਛੇ ਦਾ ਮੈਟਰ ਹੈਗਾ ਵੀ ਇਹਨਾਂ ਦਾ ਨਾਕਾ ਜਿਹੜਾ ਲੱਗਾ ਹੋਇਆ ਸੀ ਤੇ ਇਹਨਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲਦੀ ਹੈ ਸੀਆਈਏ ਟੀਮ ਨੂੰ, ਸਾਡੇ ਇੰਸਪੈਕਟਰ ਬਲਜੀਤ ਜੀ ਨੂੰ, ਤੇ ਉਸ ਤੋਂ ਬਾਅਦ ਉਸ ਦੇ ਆਧਾਰ ਤੇ ਇੱਕ ਜ਼ੈਨ ਕਾਰ ਜਿਸ ਦਾ ਨੰਬਰ ਸੀਗਾ ਪੀ ਬੀ ਉੱਨੀ ਡੀ ਇਕੱਤੀ ਚੁਤਾਲੀ ਇਹ ਚੋਰੀ ਕਰਕੇ ਲੈ ਕੇ ਆ ਰਹੇ ਸੀਗੇ, ਜਿਨ੍ਹਾਂ ਨੂੰ ਰੰਗੇ ਹੱਥੀਂ ਸਾਡੀ ਟੀਮ ਨੇ ਕਾਰ ਚੋਰੀ ਬਰਾਮਦ ਕੀਤੀ। ਉਸ ਦੀ ਲੜੀ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਉਸ ਦੇ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਜਿਹੜੀ ਥਾਰ ਸੀ ਇੱਕ ਕਾਲੇ ਰੰਗ ਦੀ, ਉਸ ਦਾ ਨੰਬਰ ਸੀ ਪੀ ਬੀ ਤਿਰਾਨਵੇਂ ਜ਼ੀਰੋ ਇੱਕ ਸੌ ਛੇ, ਜਿਹੜੀ ਕਿ ਗਰਚਾ ਰੋਡ ਤੇ ਗਲੀ ਵਿੱਚ ਖੜੀ ਕੀਤੀ ਹੋਈ ਸੀ, ਉਹ ਇਹਨਾਂ ਦੇ ਇੰਕਸ਼ਾਫ ਤੇ ਬਰਾਮਦ ਹੋਈ। ਉਸੇ ਲੜੀ ਵਿੱਚ ਹੋਰ ਕਈ ਗੱਡੀਆਂ, ਜਿਨ੍ਹਾਂ ਵਿੱਚੋਂ ਤਿੰਨ ਕਰੇਟਾ ਕਾਰ, ਦੋ ਫਾਰਚੂਨਰ, ਇੱਕ ਵਰਨਾ, ਟੋਟਲ ਅੱਠ ਗੱਡੀਆਂ ਹੁਣ ਤੱਕ ਰਿਕਵਰ ਹੋ ਗਈਆਂ। ਤੇ ਇਸ ਦੀ ਲੜੀ ਵਿੱਚ ਹੀ ਜਿਹੜੇ ਸੀਗੇ ਇਹਨਾਂ ਦੇ ਛੇ ਦੇ ਕਰੀਬ ਜਿਹੜੇ ਸੀਗੇ ਨਾਲ ਜਿਹੜੇ ਜਿਨ੍ਹਾਂ ਦੀ ਇਸ ਦੇ ਵਿੱਚ ਸ਼ਮੂਲੀਅਤ ਪਾਈ ਜਾ ਰਹੀ ਹੈ ਹੁਣ ਤੱਕ ਦੀ ਪੜਤਾਲ ਦੇ ਵਿੱਚ, ਉਹ ਸਾਰਿਆਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ।